ਇਸ ਵੇਲੇ ਦੀ ਵੱਡੀ ਖਬਰ ਜੰਡਿਆਲਾ ਗੁਰੂ ਤੋਂ ਸਾਹਮਣੇ ਆ ਰਹੀ ਹੈ। ਜੰਡਿਆਲਾ ਗੁਰੂ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਵਿਚਾਲੇ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਮੁਲਜ਼ਮ ਅਰਸ਼ਦੀਪ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਜਾ ਰਹੇ ਹਨ ਅਤੇ ਉਸ ਦੇ ਵੱਲੋਂ ਭਾਜਪਾ ਆਗੂ ਤੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਸ ਨੇ ਉਸ ਨੂੰ ਚਿੱਟਾ ਵੇਚਿਆ ਸੀ ਅਤੇ ਇਸ ਮਾਮਲੇ ਨੂੰ ਲੈ ਕੇ ਉਸ ਦੀ ਭਾਜਪਾ ਆਗੂ ਬਲਵਿੰਦਰ ਸਿੰਘ ਗਿੱਲ ਦੇ ਨਾਲ ਕਹਾ ਸੁਣੀ ਹੋ ਗਈ ਅਤੇ ਜਿਸ ਤੋਂ ਬਾਅਦ ਉਸ ਦੇ ਵੱਲੋਂ ਭਾਜਪਾ ਆਗੂ ਤੇ ਹਮਲਾ ਕੀਤਾ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਬੀਜੇਪੀ ਆਗੂ ਬਲਵਿੰਦਰ ਸਿੰਘ ਗਿੱਲ ਨੂੰ ਜ਼ਖਮੀ ਕਰਨ ਵਾਲੇ ਆਕਾਸ਼ਦੀਪ ਨੇ ਪੁਲਿਸ ਤੇ ਵੀ ਫਾਇਰਿੰਗ ਕੀਤੀ ਸੀ। ਉਸ ਦਾ ਇਹ ਕਹਿਣਾ ਕਿ ਪੁਲਿਸ ਨੇ ਉਸ ਨੂੰ ਲੈ ਕੇ ਜਾਣਬੁੱਝ ਕੇ ਝੂਠਾ ਮੁਕਾਬਲਾ ਬਣਾਇਆ ਹੈ ਅਤੇ ਉਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਜਾ ਰਹੇ ਹਨ। ਇਸ ਨੂੰ ਲੈ ਕੇ ਉਸ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ, ਕੀ ਨਾਮ ਜੀ ਤੁਹਾਡਾ?
ਅਰਸ਼ਦੀਪ ਸਿੰਘ।
ਹਾਂਜੀ, ਕੀ ਅੱਜ ਤੁਸੀਂ ਪੁਲਿਸ ਤੇ ਫਾਇਰਿੰਗ ਕੀਤੀ ਜੰਡਿਆਲੇ, ਕੀ ਹੈ ਸਾਰਾ ਮਾਮਲਾ?
ਨਹੀਂ ਨਹੀਂ, ਆਪਾਂ ਫਾਇਰਿੰਗ ਨਹੀਂ ਸਰ ਕੀਤੀ। ਮੇਰੇ ਕੋਲ ਕੁਝ ਹੈ ਨਹੀਂ, ਮੈਂ ਫਾਇਰਿੰਗ ਕਰਨਾ ਕਰਨੀ ਸਰ।
ਹਾਂਜੀ, ਤੇ ਜਿਹੜੇ ਤੁਸੀਂ ਬੀਜੇਪੀ ਦੇ ਪ੍ਰਧਾਨ ਨੂੰ ਪਿਛਲੇ ਦਿਨੀ ਜੰਡਿਆਲੇ ਗੋਲੀਆਂ ਮਾਰੀਆਂ, ਕਿਉਂ ਮਾਰੀਆਂ ਹੈਗੀਆਂ?
ਉਹ ਸਰ ਚਿੱਟੇ ਦੇ ਲੈਣ ਦੇਣ ਤੋਂ ਪੈਸਿਆਂ ਦੀ ਗੱਲ ਹੀ ਸਰ। ਹਾਂਜੀ।
ਕਿੰਨਾ ਚਿੱਟਾ ਦਿੱਤਾ ਹੈ ਤੁਸੀਂ ਉਹਨੂੰ?
ਸੌ ਗ੍ਰਾਮ।
ਸੌ ਗ੍ਰਾਮ।
ਹਾਂਜੀ।
ਤੇ ਕਿੰਨੇ ਦਾ ਸੀਗਾ ਉਹ?
ਦੋ ਲੱਖ ਦਾ।
ਤੇ ਤੁਸੀਂ ਉਹਨਾਂ ਦੇ ਘਰ ਗਏ ਸੀ ਕਹਿਣ ਵਾਸਤੇ ਉਹਨਾਂ ਨੂੰ ਵੀ ਤੁਸੀਂ ਪੈਸੇ ਦੇ ਦਿਓ ਇੱਦਾਂ ਉੱਦਾਂ?
ਹਾਂ, ਬੜੀ ਵਾਰ ਸਰ ਗਏ।
ਤੇ ਤੁਹਾਨੂੰ ਪਤਾ ਸੀ ਉਹ ਬੀਜੇਪੀ ਦਾ ਪ੍ਰਧਾਨ ਹੈਗਾ ਵਾ?
ਹਾਂਜੀ, ਪਤਾ ਸਰ। ਉਹਨੇ ਇੰਨੀ ਗੱਲ ਕਹੀ ਵੀ ਤੂੰ ਇੰਨਾ ਨਿੱਕੇ ਮੋਟੇ ਕੰਮ ਨਾ ਕਰਿਆ ਕਰ, ਇੱਦਾਂ ਬੰਦਾ ਜ਼ਿਆਦਾ ਸ਼ੋਅ ਹੁੰਦਾ ਵਾ, ਆਪਾਂ ਦੂ ਉੱਤੋਂ ਉੱਤੋਂ ਕੰਮ ਕਰਨਾ ਵੱਡਾ। ਮੈਂ ਗੱਲ ਉਹਦੀ ਮੰਨ ਲਈ। ਮੈਂ ਉਹਨੂੰ ਲਿਆ ਕੇ ਦੇ ਦਿੱਤਾ, ਸੌ ਗ੍ਰਾਮ ਲਿਆ ਤੀ। ਅਤੇ ਉਹਨੇ ਦੋ ਦੋ ਦਿਨ ਲੱਗੇ ਅਤੇ ਮੈਂ ਕਿਹਾ ਚੱਲ ਪੈਸੇ ਲੈਣ ਗਿਆ ਮੈਂ ਉਹਦੇ ਘਰੋਂ, ਉਹਨੇ ਮੇਰੇ ਕੋਲ ਗੇੜੇ ਮਰਾਏ। ਫਿਰ ਮੈਂ ਗਿਆ ਅਗਲੇ ਦਿਨ, ਕਹਿੰਦਾ ਸ਼ਾਮੀ ਆਈ। ਇੱਦਾਂ ਇੱਦਾਂ ਕਰਕੇ ਮਹੀਨਾ ਲੰਘ ਗਿਆ ਭਾਅ ਜੀ। ਅਤੇ
ਤੇ ਉਸ ਤੋਂ ਬਾਅਦ ਫਿਰ ਕੀ, ਫਿਰ ਤੁਸੀਂ ਗੋਲੀਆਂ ਮਾਰ ਆਏ ਉਹਨਾਂ ਨੂੰ?
ਹਾਂਜੀ।
ਤੇ ਅੱਜ ਕੀ ਹੋਇਆ?
ਅੱਜ ਸਰ ਇੱਦਾਂ ਵੱਲਿਓਂ ਫੜਿਆ ਗਿਆ ਜੀ। ਹਾਂਜੀ।
ਤਾਂ ਪੁਲਿਸ ਤੈਨੂੰ ਘਰੇ ਫੜਨ ਜਾਂਦੀ ਹੈ?
ਘਰੇ ਨਹੀਂ ਗਏ, ਘਰੇ ਪਹਿਲਾਂ ਹੀ ਜਾਂਦੇ ਰਹੇ, ਹੁਣ ਨਹੀਂ ਗਏ ਭਾਅ ਜੀ।
ਹਾਂ।
ਹਾਂਜੀ।
ਤਾਂ ਇੰਨਾ ਟਾਈਮ ਕਿੱਥੇ ਰਹੇ ਆਪਾਂ?
ਇੱਦਾਂ ਸਰ ਮੈਂ ਟਰੱਕ 'ਤੇ ਰਹਿੰਦਾ ਸਰ।
ਹੈਂ?
ਟਰੱਕ 'ਤੇ।
ਟਰੱਕ ਤੇ?
ਹਾਂਜੀ।
ਹੂੰ। ਤਾਂ ਅੱਜ ਗੋਲੀ ਕਿੱਦਾਂ ਲੱਗੀ ਪੈਰ ਤੇ?
ਗੋਲੀ ਸਰ ਇੱਦਾਂ ਇਹਨਾਂ ਪਹਿਲਾਂ ਇਹਨਾਂ ਨੇ ਪੁਲਿਸ ਲਾਈਨ ਖੜ੍ਹਿਆ,
ਹੂੰ।
ਉੱਥੋਂ ਬਾਹਰੋਂ ਗੱਡੀ 'ਚ ਬਹਾ ਕੇ ਖੜ੍ਹਿਆ ਅਤੇ ਨਹਿਰ ਵੱਲ ਲੈ ਗਏ ਬਈ।
ਹੂੰ।
ਹਾਂਜੀ।
ਤਾਂ ਗੋਲੀ ਕਿਹਨੇ ਮਾਰੀ ਫਿਰ ਪੈਰ ਤੇ?
ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ ਸਰ।
ਹੂੰ।
ਹਾਂਜੀ।
ਪੁਲਿਸ ਵਾਲੇ ਨੇ ਮਾਰੀ ਗੋਲੀ ਤੁਹਾਨੂੰ?
ਹਾਂਜੀ, ਉਹਨਾਂ ਸਿਵਲ ਵਰਦੀ ਸੀ ਨਾ।
ਅੱਛਾ।
ਹਾਂਜੀ।
ਇਨਕਾਊਂਟਰ ਬਣਾਇਆ ਗਿਆ ਤੇਰੇ ਕਹਿਣ ਦਾ ਮਤਲਬ?
ਹਾਂਜੀ।
ਤਾਂ ਪਰ ਜਿਹੜੇ ਜਦੋਂ ਤੁਸੀਂ ਬੀਜੇਪੀ ਪ੍ਰਧਾਨ ਤੇ ਗੋਲੀਆਂ ਚਲਾਉਂਦੇ ਹੋ ਤਾਂ ਕਿੰਨੇ ਜਣਿਆਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਉਹਦੇ ਉੱਪਰ?
ਗਾੜੀ 'ਤੇ ਸਰ ਮੈਂ ਪਹਿਲਾਂ ਇਕੱਲਾ ਗਿਆ, ਮੈਂ ਉਹ ਚਲਾ ਕੇ ਆਇਆ ਵਾਂ।
ਹੂੰ।
ਜਿਹੜਾ ਇੱਕ ਮੁੰਡਾ ਮੋਟਰਸਾਈਕਲ 'ਤੇ ਉਹ ਜੇਲ੍ਹੇ ਚਲ ਗਿਆ ਵਾ।
ਹੂੰ। ਅੱਛਾ।
ਹਾਂਜੀ।
ਤਾਂ ਪਿਸਤੌਲ ਕਿੱਥੋਂ ਲਿਆਂਦਾ ਆਪਾਂ?
ਪਿਸਤੌਲ ਉਹ ਮੁੰਡੇ ਅਸੀਂ ਇੱਦਾਂ ਦਾਰੂ ਪੀਣ ਡੇ ਸਰ, ਉਹਨੇ ਆਪਣੀ ਡੱਬ 'ਚੋਂ ਕੱਢਿਆ, ਮੈਨੂੰ ਕਹਿੰਦਾ ਕੋਈ ਕੰਮ ਦੱਸ ਕੱਢਣਾ, ਅਤੇ ਮੈਂ ਪੈਸੇ ਲੈਣੇ ਸੀ ਇੱਕ, ਮੈਂ ਚੱਲ ਆਪਾਂ ਇੱਧਰ ਜਾਂਦੇ ਹਾਂ ਅਤੇ ਨਾਲੇ ਇਹਨੂੰ ਪਤਾ ਲੱਗੇ ਵੀ ਕਿੱਦਾਂ ਪੈਸੇ ਮਾਰੀਦੇ ਆ।
ਹੂੰ। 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 ਤਾਂ ਪਿਸਤੌਲ ਕਿਹਦਾ, ਤੁਹਾਡਾ ਜਾਂ ਫਿਰ ਤੁਹਾਡੇ ਨਾਲ ਦਾ ਜਿਹੜਾ ਮੁੰਡਾ ਜਿਹਨੇ ਦਿੱਤਾ ਤੁਹਾਨੂੰ?
ਉਹ ਮੁੰਡੇ ਮੁੰਡੇ ਨੇ ਲਿਆਂਦਾ ਕਿਸੇ ਕੋਲ ਅਤੇ ਉਹ ਉਹਨਾਂ ਨੂੰ ਦੇ ਆਇਆ ਵਾ।
ਹੂੰ। ਨਹੀਂ, ਪਿਸਤੌਲ ਚੋਰੀ ਕਰਕੇ ਲਿਆਂਦਾ ਵਾ ਜਾਂ ਕਿਸੇ ਦਾ ਲਾਇਸੈਂਸ ਹੀ ਲਿਆਂਦਾ, ਕੀ ਹੈ ਮੈਂ?
ਇਹ
ਨਹੀਂ ਨਹੀਂ ਨਹੀਂ, ਉਹ ਇੱਦਾਂ ਦੋ ਨੰਬਰ ਦਾ ਹੀ ਭਾਈ।
ਅੱਛਾ।
ਹਾਂਜੀ।
ਤਾਂ ਕਿੰਨੇ ਦਾ ਖਰੀਦਿਆ?
ਉਹਨੇ ਚਾਲੀ ਹਜ਼ਾਰ ਰੁਪਈਆ ਦਿੱਤਾ।
ਚਾਲੀ ਹਜ਼ਾਰ ਰੁਪਏ ਦਾ।
ਹਾਂਜੀ।
ਨਹੀਂ, ਪਰ ਇੱਕ ਗੱਲ ਵਾ, ਇਹ ਤੁਸੀਂ ਪਹਿਲੀ ਵਾਰੀ ਡੀਲਿੰਗ ਕੀਤੀ ਸੀ ਇਹਨਾਂ ਕਿ ਅੱਗੇ ਵੀ ਕਰਦੇ ਰਹੇ ਡੀਲਿੰਗ?
ਨਹੀਂ ਨਹੀਂ, ਮੈਂ ਪਹਿਲੀ ਵਾਰ ਇਹ ਕੰਮ 'ਚ ਫ ਪਹਿ ਆਪਾਂ ਕਰੀਦਾ ਨਿੱਕਾ ਨਿੱਕਾ ਕੰਮ, ਨਾਗ ਵੇਚਣੇ।
ਹੂੰ। ਤਾਂ ਨਗ ਵੇਚਦੇ ਹੋ ਤਾਂ ਸਮਾਨ ਲਿਆਉਂਦੇ ਕਿੱਥੋਂ ਆ ਪਿੱਛੋਂ?
ਇੱਥੋਂ ਲੈ ਲਈਦਾ ਮੁੱਲ ਜਿੰਦੇ, ਕਦੀ ਜੰਡਿਆਲਿਓਂ, ਕਦੀ ਬਾਹਲੀਓਂ, ਇੱਦਾਂ ਇੱਦਾਂ।
ਕਿੱਥੋਂ?
ਤੇ ਆਹ ਪਹਿਲੀ ਵਾਰੀ ਕੀ ਕਹਿੰਦੇ ਨੂੰ ਇਹਦੇ ਨਾਲ ਤੁਸੀਂ ਬੀਜੇਪੀ ਦੇ ਪ੍ਰਧਾਨ ਨਾਲ ਡੀਲਿੰਗ ਕੀਤੀ ਹੈਗੀ?
ਹਾਂਜੀ।
ਪਹਿਲੀ ਵਾਰੀ ਗੱਲ ਨੇ ਪੈਸੇ ਨਾਲ ਡੱਕ ਲਏ?
ਪਹਿਲੇ ਉਹਨੇ ਮੈਨੂੰ ਇੰਨੀ ਗੱਲ ਕਹਿੰਦਾ, ਮੈਂ ਅੱਗੇ ਬਹੁਤ ਵੱਡਾ ਕੰਮ ਕਰ ਚੁੱਕਾ ਵਾਂ, ਕਹਿੰਦਾ ਤੈਨੂੰ ਵੀ ਕਹਿੰਦਾ ਇੱਦਾਂ ਤਾਰਾਂਗੇ ਆਪਾਂ, ਕਮਾਈ ਕਰੀਏ ਫੁੱਲ।
ਹੂੰ। ਅੱਛਾ। ਹੂੰ।
ਮੈਂ ਇਹਦੀ ਗੱਲ ਮੰਨ ਲਈ ਅਤੇ ਇੰਨਾ ਨਹੀਂ ਪਤਾ ਵੀ ਉਹਨੇ ਪੈਸੇ ਮਾਰ ਲੈਣੇ।
ਹੂੰ। ਤੇ ਤਾਂ ਤੁਸੀਂ ਜਿੱਥੋਂ ਸਮਾਨ ਲਿਆਂਦਾ ਵਾ ਫਿਰ ਉਹਨੂੰ ਪੈਸੇ ਕਿੱਦਾਂ ਦਿੱਤੇ ਫਿਰ ਤੁਸੀਂ, ਜਾਂ ਢਾਈ ਲੱਖ ਰੁਪਈਆ ਨੇ ਰੱਖ ਲਿਆ ਤੁਹਾਡਾ?
ਭਾਈ ਮੇਰੇ ਕੋਲ ਹੈਗਾ ਦੋ, ਮੇਰੇ ਕੋਲ ਪੈਸੇ ਹੈਗੇ ਤੀਹ ਹਜ਼ਾਰ, ਮੈਂ ਉਹਨੂੰ ਦੇ ਤਾ।
ਹੂੰ।
ਭਰਾ ਇੰਨੇ ਹੈਗੇ ਹੀ, ਬਾਕੀ ਆਪੇ ਹੌਲੀ ਹੌਲੀ ਦੇ ਦਾਂਗੇ।
ਹੂੰ।
ਬਾਅਦ 'ਚ ਉਹਨਾਂ ਨੇ ਕੁਝ ਕਿਹਾ ਨਹੀਂ ਮੈਨੂੰ।
ਹੂੰ।
ਹਾਂਜੀ।
ਤਾਂ ਤੁਸੀਂ ਉਹਨਾਂ ਦੇ ਘਰ ਹੁਣ ਪੁਲਿਸ ਨੂੰ ਲੈ ਕੇ ਜਾਓਗੇ ਜਿਹਨਾਂ ਦੇ ਕੋਲੋਂ ਤੁਸੀਂ ਸਮਾਨ ਖਰੀਦਦੇ ਹੋ ਜਾਂ ਫਿਰ ਅੱਗੇ ਸਪਲਾਈ ਕਰਦੇ ਹੋ?
ਹਾਂਜੀ, ਜਿੰਨਾ ਕੋਲ ਆਪਾਂ ਕੀ ਇਹਨਾਂ ਦਾ, ਜਿਨ੍ਹਾਂ ਨੂੰ ਆਪਾਂ ਬਲਵਿੰਦਰ ਗਿੱਲ ਨੇ ਦਿੱਤਾ ਨਾ, ਉਹਨਾਂ ਦਾ ਆਪਾਂ ਨੂੰ ਪਤਾ ਵਾ।
ਅੱਛਾ।
ਹਾਂਜੀ।
ਜਾਣੀ ਕਿ ਜਿਹੜਾ ਬੀਜੇਪੀ ਦਾ ਪ੍ਰਧਾਨ ਆ ਉਹਨੇ ਗਾਂਹ ਜਿਹਨੂੰ ਸਪਲਾਈ ਕੀਤੀ ਹੈ।
ਹਾਂਜੀ ਹਾਂਜੀ, ਉਹਨਾਂ ਦਾ ਆਪਾਂ ਨੂੰ ਪਤਾ ਵਾ।
ਹੂੰ।
ਉਹਦੇ ਗਾੜੀ ਇੱਥੇ ਜੰਡਿਆਲੇ ਕਿਰਾਏ 'ਤੇ ਰਹਿੰਦਾ ਵਾ, ਗਾੜੀ ਇੱਕ ਹੋਰ ਉਹਦਾ ਪਿੰਡ ਆ, ਉਹਦੀ ਵੀ ਆਪਾਂ ਪੁੱਛ ਪੁੱਛ ਗਿੱਛ ਕਰਕੇ ਉੱਥੇ ਲੈ ਕੇ ਜਾ ਸਕਦੇ ਹਾਂ।
ਹੂੰ। ਅੱਛਾ।
ਹਾਂਜੀ।
ਜਾਣੀ ਕਿ ਜਿਹੜੇ ਬੰਦੇ ਨੂੰ ਅਗਲੇ ਸਪਲਾਈ ਕੀਤੀ ਆ ਉਹਨੂੰ ਤੁਸੀਂ ਪੁਲਿਸ ਦੇ ਹਵਾਲੇ ਕਰਾਓਗੇ?
ਹਾਂਜੀ।
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਗੈਂਗਸਟਰ ਆਕਾਸ਼ਦੀਪ ਨੂੰ ਲੈ ਕੇ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਦੇਖੋ, ਅੱਜ ਅ, ਸਾਡੀਆਂ ਅੰਮ੍ਰਿਤਸਰ ਦਿਹਾਤੀ ਦੀਆਂ ਪੁਲਿਸ ਟੀਮਸ ਨੂੰ ਬੜੀ ਵਧੀਆ ਸਫਲਤਾ ਮਿਲੀ ਹੈ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਮਾਨਯੋਗ ਡੀਜੀਪੀ Punjab ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਸਾਡੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਸ਼੍ਰੀ ਸਤਿੰਦਰ ਸਿੰਘ ਸਾਹਿਬ ਦੀ ਰਹਿਨੁਮਾਈ ਹੇਠ ਸਾਡੀਆਂ ਟੀਮਾਂ ਨੇ ਡਰਾਈਵ ਅਗੇਂਸਟ ਡਰੱਗਸ ਅਤੇ ਡਰਾਈਵ ਅਗੇਂਸਟ ਗੈਂਗਸਟਰਸ ਜਿਹੜੀ ਹੈ ਉਹ ਸ਼ੁਰੂ ਕੀਤੀ ਸੀਗੀ ਔਰ ਉਸ ਸਾਡੀ ਮੁਹਿੰਮ ਨੂੰ ਬਹੁਤ ਹੀ ਵਧੀਆ ਸਫਲਤਾ ਮਿਲੀ ਹੈ। ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੋ ਸਾਡਾ ਇੱਕ ਸਤੱਤਰ ਨੰਬਰ ਮੁਕੱਦਮਾ, ਜੋ ਕਿ ਮਿਤੀ ਸਤਾਰਾਂ ਚਾਰ ਵੀਹ ਸੌ ਤੇਈ ਨੂੰ ਜੰਡਿਆਲਾ ਥਾਣੇ ਦੇ ਵਿੱਚ ਦਰਜ ਹੋਇਆ ਸੀ, ਜਿਸ ਵਿੱਚ ਬਲਵਿੰਦਰ ਸਿੰਘ ਗਿੱਲ ਨਾਮ ਦੇ ਵਿਅਕਤੀ, ਜੋ ਕਿ ਜਨਰਲ ਸਕੱਤਰ ਸੀਗੇ ਬੀਜੇਪੀ ਦੇ ਐਸਸੀ ਮੋਰਚੇ ਦੇ, ਉਹਨਾਂ ਦੇ ਉੱਪਰ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਹਮਲਾ ਕੀਤਾ ਗਿਆ ਸੀਗਾ ਔਰ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ, ਜਿਸ ਵਿੱਚ ਉਹ ਜ਼ਖਮੀ ਹੋਏ ਸਨ। ਉਹਨਾਂ ਦੇ ਮੂੰਹ ਦੇ ਵਿੱਚ ਇੱਕ ਗੋਲੀ ਲੱਗੀ ਸੀਗੀ। ਸੋ ਉਸ ਮੁਕੱਦਮੇ ਦੇ ਵਿੱਚ ਜਦੋਂ ਅਸੀਂ ਤਫਤੀਸ਼ ਨੂੰ ਅੱਗੇ ਕੀਤਾ ਤੇ ਉਸ ਵੇਲੇ ਅਸੀਂ ਇੱਕ ਦੋਸ਼ੀ ਉਸ ਸਮੇਂ ਗ੍ਰਿਫਤਾਰ ਕਰ ਲਿਆ ਸੀ ਔਰ ਉਸ ਦੇ ਵਿੱਚ ਉਸ ਦਾ ਜੋ ਸਾਥੀ ਮੇਨ ਅਕਿਊਜ਼ਡ, ਜੋ ਕਿ ਅਰਸ਼ਦੀਪ ਸਿੰਘ ਏਲੀਅਸ ਮਾਸ, ਜਿਸ ਨੇ ਗੋਲੀ ਚਲਾਈ ਸੀਗੀ ਉਸ ਦੇ ਘਰ ਦੇ ਵਿੱਚ ਵੜ ਕੇ, ਉਹ ਭੱਜਣ ਵਿੱਚ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ ਸੀਗਾ ਅਤੇ ਉਹਨਾਂ ਦਾ ਇੱਕ ਤੀਸਰਾ ਸਾਥੀ, ਜਿਸ ਦਾ ਨਾਮ ਮਨਦੀਪ ਸਿੰਘ ਏਲੀਅਸ ਬੁੱਧੂ, ਜੋ ਕਿ ਸਾਰਾ ਮਾਸਟਰਮਾਈਂਡ ਸੀਗਾ ਇਸ ਗੇਮ ਦੇ ਪਿੱਛੇ। ਇਹਨਾਂ ਦੀ ਜਦੋਂ ਸਾਨੂੰ ਟਿਪ ਮਿਲੀ ਤੇ ਸਾਡੀਆਂ ਟੀਮਾਂ ਨੇ ਇਲਾਕੇ ਦੇ ਵਿੱਚ ਛਾਣਬੀਣ ਕੀਤੀ ਔਰ ਜੋ ਮਨਦੀਪ ਸਿੰਘ ਏਲੀਅਸ ਬੁੱਧੂ ਹੈਗਾ ਆ, ਉਸ ਨੂੰ ਜੱਲੂਪੁਰ ਖੇੜੇ ਪਿੰਡ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰ ਕਰਨ ਤੋਂ ਬਾਅਦ 'ਚ ਉਸ ਦੀ ਅਰੈਸਟ ਉਸ ਮੁਕੱਦਮੇ ਦੇ ਵਿੱਚ ਪਾਈ ਗਈ ਔਰ ਉਸ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਦਾ ਖੁਲਾਸਾ ਹੋਇਆ ਕਿ ਜੋ ਉਸ ਦਾ ਦੂਸਰਾ ਸਾਥੀ ਹੈ, ਜੋ ਅਰਸ਼ਦੀਪ ਸਿੰਘ ਏਲੀਅਸ ਮਾਸ ਹੈਗਾ ਆ, ਉਹ ਜੰਡਿਆਲੇ ਦੇ ਇਲਾਕੇ ਦੇ ਵਿੱਚ ਘੁੰਮ ਰਿਹਾ ਹੈਗਾ ਆ ਔਰ ਅਗਰ ਟਾਈਮਲੀ ਨਾਕਾਬੰਦੀ ਕੀਤੀ ਜਾਵੇ ਤੇ ਉਹ ਫੜਿਆ ਜਾ ਸਕਦਾ, ਜਿਸ 'ਤੇ ਸਾਡੇ ਐਸ ਐਚ ਓ ਜੰਡਿਆਲਾ ਅਤੇ ਬਾਕੀ ਟੀਮਾਂ ਨੇ ਇਲਾਕੇ ਦੇ ਵਿੱਚ ਨਾਕਾਬੰਦੀ ਅਤੇ ਸਰਚ ਆਪਰੇਸ਼ਨ ਸ਼ੁਰੂ ਕੀਤੇ ਸੀਗੇ। ਜੋ ਉਸ ਵੇਲੇ ਨਾਕੇ ਦੇ ਉੱਪਰ ਇੱਕ ਵਿਅਕਤੀ ਜੋ ਮੋਟਰਸਾਈਕਲ 'ਤੇ ਆ ਰਿਹਾ ਸੀ, ਜਿਸ ਨੂੰ ਐਸ ਐਚ ਓ ਜੰਡਿਆਲਾ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ, ਜਿਸ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਕੇ ਆਪਣਾ ਮੋਟਰਸਾਈਕਲ ਉੱਥੋਂ ਭਜਾ ਲਿਆ ਅਤੇ ਉਹ ਬਾਲੀਆਂ ਪਿੰਡ ਦੇ ਵੱਲ ਨੂੰ ਆਪਣਾ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ, ਜਿਸ 'ਤੇ ਸਾਰੇ ਜ਼ਿਲ੍ਹੇ ਦੇ ਵਿੱਚ ਮੈਸੇਜ ਕਨਵੇ ਕਰਵਾਇਆ ਗਿਆ ਅਤੇ ਉਸ ਮੈਸੇਜ ਦੇ ਜ਼ਰੀਏ ਜਿਹੜਾ ਹੈਗਾ ਸਾਡੇ ਇੰਚਾਰਜ ਸੀ ਆਈ ਏ, ਜੋ ਕਿ ਆਲਰੇਡੀ ਉਸ ਇਲਾਕੇ ਦੇ ਵਿੱਚ ਪੈਟਰੋਲਿੰਗ ਕਰ ਰਹੇ ਸੀਗੇ, ਜਿਨ੍ਹਾਂ ਨੇ ਬਹੁਤ ਹੀ ਸੂਝ-ਬੂਝ ਦੇ ਨਾਲ ਉਸ ਵਿਅਕਤੀ ਨੂੰ ਅੱਗਿਓਂ ਘੇਰਾ ਪਾ ਕੇ ਜਦੋਂ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਸਨੇ ਫਿਰ ਇੱਕ ਫਾਇਰ ਜਿਹੜਾ ਹੈਗਾ ਆ ਉਹ Punjab ਪੁਲਿਸ ਦੀ ਟੀਮ ਦੇ ਉੱਪਰ ਕੀਤਾ, ਜੋ ਸਾਡੇ ਇੰਚਾਰਜ ਸੀ ਆਈ ਏ ਦੀ ਗੱਡੀ ਦੇ ਡਰਾਈਵਰ ਸਾਈਡ ਦੇ ਵਿੱਚ ਲੱਗਿਆ ਔਰ ਪਰਮਾਤਮਾ ਦੀ ਕਿਰਪਾ ਰਹੀ ਕਿ ਕਿਸੇ ਵੀ ਮੁਲਾਜ਼ਮ ਦਾ ਉਸ ਦੇ ਵਿੱਚ ਨੁਕਸਾਨ ਨਹੀਂ ਹੋਇਆ। ਬਟ ਜਵਾਬੀ ਕਾਰਵਾਈ ਦੇ ਵਿੱਚ ਇੰਚਾਰਜ ਸੀ ਆਈ ਏ ਨੇ ਜਦੋਂ ਅੱਗਿਓਂ ਫਾਇਰਿੰਗ ਕੀਤੀ ਤੇ ਜੋ ਇੱਕ ਗੋਲੀ ਅਰਸ਼ਦੀਪ ਸਿੰਘ ਏਲੀਅਸ ਮਾਸ ਦੀ ਖੱਬੀ ਲੱਤ ਦੇ ਵਿੱਚ ਵੱਜੀ, ਜੋ ਕਿ ਉਹ ਮੌਕੇ 'ਤੇ ਜ਼ਖਮੀ ਹੋ ਗਿਆ ਤੇ ਪੁਲਿਸ ਪਾਰਟੀ ਨੇ ਬਹੁਤ ਹੀ ਸੂਝ-ਬੂਝ ਦੇ ਨਾਲ ਉਸ ਨੂੰ ਉਸ ਜਗ੍ਹਾ ਤੋਂ ਗ੍ਰਿਫਤਾਰ ਕਰ ਲਿਆ। ਜਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹ ਉਸ ਦੇ ਕੋਲੋਂ ਇੱਕ ਤੀਹ ਬੋਰ ਦਾ ਪਿਸਟਲ ਅਤੇ ਇੱਕ ਮੋਟਰਸਾਈਕਲ ਅਤੇ ਉਸ ਦੇ ਨਾਲ ਨੌ ਜਿੰਦੇ ਰੌਂਦ ਅਤੇ ਤਿੰਨ ਖਾਲੀ ਖੋਲ ਮੌਕੇ ਤੋਂ ਬਰਾਮਦ ਕੀਤੇ ਗਏ।
ਹੁਣ ਤੱਕ ਇਹਨਾਂ ਤੇ ਕਿੰਨੇ ਮਾਮਲੇ ਦਰਜ ਹੈ ਜੀ, ਕੋਈ ਜਾਣਕਾਰੀ?
ਇਹਨਾਂ ਦੇ ਵਿੱਚੋਂ ਜੋ ਮਨਦੀਪ ਸਿੰਘ ਏਲੀਅਸ ਬੁੱਧੂ ਹੈਗਾ, ਜਿਹੜਾ ਮਾਸਟਰਮਾਈਂਡ ਹੈਗਾ ਆ, ਉਸ ਦੇ ਕੋਲੋਂ ਉਸ ਦੇ ਉੱਪਰ ਹੁਣ ਤੱਕ ਜਿਹੜੇ ਹੈਗੇ ਨੇ ਉਹ ਸੱਤ ਮੁਕੱਦਮੇ ਪਹਿਲਾਂ ਦਰਜ ਨੇ, ਜਿਸ ਵਿੱਚ ਤਿੰਨ ਸੌ ਸੱਤ ਦੇ ਮੁਕੱਦਮੇ ਹੈਗੇ ਨੇ, ਐਨ ਡੀ ਪੀ ਐਸ ਦੇ ਕੇਸਿਸ ਹੈਗੇ ਨੇ ਔਰ ਸੈਕਿੰਡ ਜਿਹੜਾ ਉਹਦਾ ਪਾਰਟਨਰ ਹੈਗਾ ਅਰਸ਼ਦੀਪ, ਉਸ ਦੀ ਅਜੇ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ ਕਿ ਉਸ ਦੇ ਉੱਪਰ ਕਿੰਨੇ ਮੁਕੱਦਮੇ ਹੈਗੇ ਨੇ, ਕਿਉਂਕਿ ਇੱਕ ਮੁਕੱਦਮਾ ਤੇ ਉਸ ਦੇ ਉੱਪਰ ਆਲਰੇਡੀ ਹੈਗਾ ਜੋ ਸੈਵਨ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।